ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ, ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਅੱਜ ਕੇਂਦਰੀ ਰੇਲਵੇ ਅਤੇ ਫੂਡ ਪ੍ਰੋਸੈਸਿੰਗ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੋਰਾਹਾ ਰੇਲਵੇ ਫਾਟਕ ਤੇ ਪਹੁੰਚੇ। ਇਸ ਮੌਕੇ ਉਹਨਾਂ ਦੇ ਸਵਾਗਤ ਲਈ ਸਮੂਹ ਭਾਜਪਾ ਆਗੂ ਹਾਜ਼ਰ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਦੋਰਾਹਾ ਅਧੀਨ ਅਧੂਰੇ ਪਏ ਪੁਲ ਨੂੰ ਬਣਾਉਣ ਤੋਂ ਪੰਜਾਬ ਸਰਕਾਰ ਰੋਕ ਰਹੀ ਹੈ। ਉਹਨਾਂ ਨੇ ਕਿਹਾ ਕਿ ਰੇਲਵੇ ਪੁਲ ਨੂੰ ਬਣਾਉਣ ਲਈ ਤਿਆਰ ਹੈ, ਪਰ ਪੰਜਾਬ ਸਰਕਾਰ ਹਸਤਾਖਰ ਨਹੀਂ ਕਰ ਰਹੀ, ਜਿਸ ਦੇ ਚੱਲਦੇ ਇਹ ਪੁਲ ਅਧੂਰਾ ਹੈ। ਉਹਨਾਂ ਨੇ ਮੀਡੀਆ ਰਾਹੀਂ ਪੰਜਾਬ ਸਰਕਾਰ ਨੂੰ ਵੰਗਾਰਿਆ ਤੇ ਕਿਹਾ ਕਿ ਪੰਜਾਬ ਸਰਕਾਰ ਹਸਤਾਖਰ ਕਰੇ ਤਾਂ ਰੇਲਵੇ ਪੁਲ ਸੌ ਕਰੋੜ ਦੀ ਲਾਗਤ ਤੋਂ ਜ਼ਿਆਦਾ ਨਾਲ ਬਣਾਇਆ ਜਾਏਗਾ। ਉਹਨਾਂ ਪੰਜਾਬ ਸਰਕਾਰ ਤੇ ਤੰਜ ਕੱਸਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੂੰ ਇਸ ਪੁਲ ਦੇ ਬਣਨ ਦੇ ਵਿੱਚੋਂ ਕੁਝ ਖਾਣ ਨੂੰ ਨਹੀਂ ਮਿਲਦਾ, ਜਿਸ ਦੇ ਚੱਲਦੇ ਉਹ ਇਸ ਮਾਮਲੇ ਨੂੰ ਲਟਕਾ ਰਹੇ ਹਨ। ਉੱਥੇ ਹੀ ਉਹਨਾਂ ਨੇ ਕਿਹਾ ਕਿ ਦੋਰਾਹਾ ਸਟੇਸ਼ਨ ਦੇ ਸੰਬੰਧ 'ਚ ਜਦ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਦੋਰਾਹਾ ਸਟੇਸ਼ਨ ਦੇ ਉੱਪਰ ਕੋਈ ਵੱਡੀ ਗੱਡੀ ਕਿਉਂ ਨਹੀਂ ਰੁਕਦੀ ਜੋ ਕਿ ਦਿੱਲੀ ਜਾਂ ਹੋਰ ਸਟੇਸ਼ਨ ਦੀ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ ਤਾਂ ਹਰ ਗੱਡੀ ਦੋਰਾਹਾ ਸਟੇਸ਼ਨ ਤੇ ਰੁਕੇਗੀ। ਉੱਥੇ ਹੀ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਇਸ ਪੁਲ ਦੇ ਬਣਨ ਨਾਲ ਬਹੁਤ ਸਹੂਲਤ ਹੋਏਗੀ, ਕਿਉਂਕਿ ਕਈ ਕਈ ਘੰਟੇ ਜਾਮ 'ਚ ਲੋਕ ਫਸੇ ਰਹਿੰਦੇ ਹਨ।
ਪਿੱਛੇ ਦੇਖ ਕੇ ਪਿੱਛੇ ਸਭ ਕਰਾਂਗੇ। ਮੈਂ ਆਰਾਮ ਨਾਲ ਤੁਹਾਨੂੰ ਜਿੱਥੇ ਸੌਖਾ ਹੋਊਗਾ ਉੱਥੇ ਕਰਾਂਗੇ। ਹਾਂ, ਹੋਰ ਕਾਹਦੇ ਲਈ?
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn twenty four News, ਮੇਰਾ ਨਾਮ ਪ੍ਰੀਤੀ ਵਰਮਾ। ਤੁਹਾਨੂੰ ਦੱਸ ਦਈਏ, ਲੰਮੇ ਸਮੇਂ ਤੋਂ ਦੋਰਾਹਾ ਸ਼ਹਿਰ ਦੇ ਵਿੱਚ ਰੇਲਵੇ ਫਾਟਕਾਂ ਦੇ ਨਾਲ ਜਿਹੜਾ ਪੁਲ ਸੀ ਵਿਚਾਰ ਅਧੀਨ ਸੀ। ਅਕਸਰ ਹੀ ਸਰਕਾਰਾਂ ਬਦਲਦੀਆਂ ਰਹੀਆਂ, ਚਰਚਾ ਹੁੰਦੀ ਰਹੀ, ਪਰ ਉਹ ਪੁਲ ਦੇ ਵੱਲ ਕਿਸੇ ਦਾ ਧਿਆਨ ਨਹੀਂ ਗਿਆ ਤੇ ਇਸ ਵਾਰ ਦੋਰਾਹਾ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ। ਆਸ ਜਾਗੀ ਹੈ ਸ਼ਹਿਰ ਵਾਸੀਆਂ ਦੇ ਵਿੱਚ, ਕਾਫੀ ਲੋਕ ਇਕੱਠੇ ਹੋ ਕੇ ਪਹੁੰਚੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਉੱਥੇ ਹੀ ਸਵਾਲ ਇਹ ਵੀ ਸੀ ਕਿ ਦੋਰਾਹਾ ਰੇਲਵੇ ਸਟੇਸ਼ਨ ਹੈ ਜੋ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ, ਕੋਈ ਚੰਗੇ ਵੱਡੇ ਸਟੇਸ਼ਨ ਦੀ ਗੱਡੀ ਨਹੀਂ ਰੁਕਦੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਕੰਮ ਹੋਣਗੇ, ਜ਼ਰੂਰ ਹੋਣਗੇ ਤੇ ਇੱਥੇ ਰੇਲਵੇ ਸਟੇਸ਼ਨ ਤੇ ਵੱਡੀਆਂ ਗੁੱਡੀਆਂ ਵੀ ਰੁਕ- ਗੱਡੀਆਂ ਵੀ ਰੁਕਣਗੀਆਂ, ਤੁਸੀਂ ਮੰਗ ਪੱਤਰ ਦਿਓ ਤੇ ਜ਼ਰੂਰ ਰੁਕਣਗੀਆਂ। ਵੱਡਾ ਸਵਾਲ ਆ ਕਿ ਆਉਣ ਵਾਲੇ ਸਮੇਂ 'ਚ ਹੁਣ ਦੇਖਦੇ ਆ ਕਿ ਲੋਕਾਂ ਦੀ ਆਸ ਨੂੰ ਕਦ ਤੱਕ ਬੂਰ ਪੈਂਦਾ, ਜਿਹੜਾ ਇਹ ਕਈ ਦਹਾਕਿਆਂ ਤੋਂ ਕਹਿ ਸਕਦੇ ਆ ਦਸ ਪੰਦਰਾਂ ਸਾਲਾਂ ਤੋਂ ਇਹ ਜਿਹੜਾ ਪੁਲ ਅਧੂਰਾ ਸੀ, ਜੋ ਕਿ ਰਵਨੀਤ ਸਿੰਘ ਬਿੱਟੂ ਵੱਲੋਂ ਇਹ ਦੋਸ਼ ਲਾਏ ਗਏ ਨੇ ਕਿ ਪੰਜਾਬ ਸਰਕਾਰ ਜਿਹੜੀ ਆ ਉਹਨੂੰ ਰੋਕ ਰਹੀ ਹੈ, ਬਣਨ ਨਹੀਂ ਦੇ ਰਹੀ। ਵੱਡਾ ਸਵਾਲ ਹੈ, ਜ਼ਰੂਰ ਕਿਤੇ ਨਾ ਕਿਤੇ ਮੌਕੇ ਤੇ ਜਿਹੜਾ ਹੁਣ ਪੰਜਾਬ ਸਰਕਾਰ ਦੇ ਨੁਮਾਇੰਦੇ ਮਿਲਣਗੇ, ਉਹਨਾਂ ਨਾਲ ਵੀ ਇਸ ਸਵਾਲ ਤੇ ਚਰਚਾ ਕੀਤੀ ਜਾਏਗੀ। ਇਹ ਪਹੁੰਚੋ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਵੇਲੇ ਆਪਾਂ ਜਿਹੜਾ ਇਧਰਲੇ ਪਾਸੇ ਇਹ ਸਿੱਧੀ ਸੜਕ ਆ ਜਿਹੜੀ ਨੀਲੋਂ ਤੋਂ ਪਿੱਛੇ ਰੋਪੜ ਤੋਂ ਆ ਰਹੀ ਹੈ, ਇੱਧਰ ਆਪਾਂ ਅੱਗੇ ਆ ਗਏ ਦੋਰਾਹੇ ਤੇ ਤੇ ਤਕਰੀਬਨ ਜਿਹੜਾ ਇਹ ਆਪਣਾ ਪੁਲ ਆ, ਆਹ ਸਾਰੇ ਹੀ ਤੁਸੀਂ ਮੀਡੀਆ ਵੀ ਖੜੇ ਹੋ, ਬਾਕੀ ਸਾਡੇ ਸਾਰੇ ਇਲਾਕੇ ਦੇ ਲੋਕ, ਸਾਡੇ ਬੀਜੇਪੀ ਪਾਰਟੀ ਦੇ ਪ੍ਰਧਾਨ, ਜਨਰਲ ਸੈਕਟਰੀ ਸਾਹਿਬਾਨ, ਸਾਰੇ ਸੀਨੀਅਰ ਸਾਡੇ ਮੰਡਲ ਪ੍ਰਧਾਨ ਤੇ ਲੋਕਲ ਆਦਮੀ ਖੜੇ ਨੇ ਸਾਰੇ। ਤੇ ਇਹ ਮੈਂ ਕਹਿੰਦਾ ਸਾਡੇ ਇਸ ਜ਼ਿਲ੍ਹੇ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਆ ਨਹਿਰ ਤੋਂ ਨਹਿਰ ਰਸਤਾ, ਅੱਜ ਦਾ ਨਹੀਂ, ਸਭ ਤੋਂ ਪਹਿਲਾ ਪੁਰਾਣਾ ਰਾਹ ਹੈ ਜਿਹੜਾ, ਉਹ ਇਹ ਜਾਂਦਾ ਹੈ ਨੀਲੋਂ ਤੋਂ ਜਿਹੜਾ ਦੋਰਾਹੇ, ਦੋਰਾਹੇ ਤੋਂ ਫਿਰ ਉਸ ਤੋਂ ਬਾਅਦ, ਕਿਉਂਕਿ ਇੱਕ ਰੋਡ ਜਿਹੜੀ ਸਿੱਧੀ ਉਧਰ ਸਮਰਾਲਾ ਰੋਡ ਜਾਂਦੀ ਹੈ ਚੰਡੀਗੜ੍ਹ ਤੋਂ, ਇੱਕ ਆ ਦਿੱਲੀ ਵਾਲਾ ਆਪਣਾ ਹਾਈਵੇ ਆ ਗਿਆ, ਨੈਸ਼ਨਲ ਹਾਈਵੇ, ਇਹ ਜਾ ਰਿਹਾ। ਇਹ ਦੋਨਾਂ ਨੂੰ ਜੋੜਨ ਨੂੰ, ਰਸ਼ ਵੀ ਘਟੇ, ਜੋੜਨ ਨੂੰ ਆ ਵਿਚਾਲੇ ਰੋਡ ਸੜਕ ਪੈਂਦੀ ਆ। ਇਹਦੇ ਤਕਰੀਬਨ ਜੇ ਮੈਂ ਇਹਨੂੰ ਗੱਲ ਕਰਾਂ, ਆ ਤੁਸੀਂ ਪੜ੍ਹ ਰਹੇ ਹੋ ਇੱਕ ਸੌ ਚੌਂਹਠ ਏ ਬੀ, ਤੇ ਇਹ ਐਲ ਸੀ ਨੰਬਰ ਆ ਸਾਡਾ ਆਰ ਓ ਬੀ ਦਾ ਜਿਹੜਾ ਇੱਕ ਸੌ ਚੌਂਹਠ ਏ ਅਬਲੀਕ ਬੀ। ਤਕਰੀਬਨ ਜਿਹੜਾ ਆ ਤੁਹਾਨੂੰ ਪਤਾ ਟੋਲ ਵੀ ਲੱਗਿਆ ਸੀ ਪਿੱਛੇ, ਲੱਗਿਆ ਹੋਇਆ ਜਾਂ ਹੁਣ ਨਹੀਂ ਲੱਗਿਆ, ਖਤਮ ਹੋ ਗਿਆ। ਉਦੋਂ ਦੋ ਹਜ਼ਾਰ ਚੌਦਾਂ ਚ, ਮੈਂ ਕਿਸੇ ਦੀ ਸਰਕਾਰ ਦੀ ਗੱਲ ਨਹੀਂ ਕਰਦਾ, ਕਿਸੇ ਦੀ ਵੀ ਹੋ ਸਕਦੀ ਆ, ਦੋ ਹਜ਼ਾਰ ਚੌਦਾਂ ਚ ਅੱਠ ਦੋ ਹਜ਼ਾਰ ਸੱਤ ਨੂੰ ਇਹ ਜਿਹੜੀ ਆ ਸੜਕ ਬਣਨੀ ਸੀ, ਤੇ ਜਿਹੜੀ ਉਹ ਕੰਪਨੀ ਸੀ ਜਿਹਨੇ ਇਹ ਸਾਰੀ ਸੜਕ ਬਣਾਈ ਆ, ਉਹਦੇ ਵਿੱਚ ਹੀ ਉਹਨੇ ਆਹ ਆਰ ਓ ਬੀ ਬਣਾਉਣਾ ਸੀ। ਉਹਦੇ ਚਲੋ ਉਦੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ, ਕੰਮ ਜਿਹੜਾ ਏ ਉਹ ਤਕਰੀਬਨ ਉਹਨਾਂ ਦਾ ਦੋ ਹਜ਼ਾਰ ਇੱਕੀ ਚ, ਚੌਦਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਕੀ ਕਲੇਸ਼ ਚੱਲਿਆ, ਕੀ ਨਹੀਂ ਹੋਇਆ, ਨਹੀਂ, ਦੋ ਹਜ਼ਾਰ ਇੱਕੀ ਚ ਉਹ ਟਰਮੀਨੇਟ ਹੋ ਗਿਆ। ਉਹਨਾਂ ਨੇ ਆਪਣੇ ਹੱਥ ਖੜੇ ਕਰਤੇ ਆ, ਥੋੜਾ ਥੋੜੀਆਂ ਜਿਹੜੀਆਂ ਅਸਮਾਨ ਜਿਹਾ ਪਿਆ ਏ ਹੋਰ ਐਸਾ ਵੈਸਾ। ਚੌਦਾਂ ਤੋਂ ਇੱਕੀ ਤੱਕ ਤਾਂ ਉਹ ਐ ਮੂਰਖ ਬਣਾਈ ਗਏ। ਉਹ ਕੰਪਨੀ ਦਾ ਜਿਹੜਾ ਨਾਮ ਆ ਉਹ ਤਕਰੀਬਨ ਜਿਹੜਾ ਉਹਦਾ ਨਾਮ ਸੀ ਅਟਲਾਂਟਾ ਰੋਪੜ ਟੋਲਵੇਜ਼, ਤੁਸੀਂ ਸਾਰੇ ਜਾਣਦੇ ਹੋ, ਇਹ ਕੰਪਨੀ ਦਾ ਨਾਮ ਸੀ ਜਿਹਨੇ ਇਹ ਬਣਾਉਣਾ ਸੀ। ਤੇ ਉਦੋਂ ਬਾਅਦ ਜਦੋਂ ਇੱਕੀ ਤੱਕ ਕੋਈ ਗੱਲ ਨਾ ਹੋਈ, ਉਦੋਂ ਬਾਅਦ ਕਿਉਂਕਿ ਸਾਡਾ ਇਹ ਤਕਰੀਬਨ ਆ ਤਿੰਨ ਪਟਰੀਆਂ, ਤੁਸੀਂ ਤਿੰਨ ਪਟਰੀਆਂ ਦੇਖ ਰਹੇ ਹੋ ਨਾ, ਤਿੰਨ ਪਟਰੀਆਂ ਤੇ ਸਾਡੀ ਇੱਕ ਸੌ ਨੱਬੇ ਟ੍ਰੇਨਾਂ ਹੈ ਜਿਹੜੀਆਂ ਤਕਰੀਬਨ ਉਹ ਲੰਘਦੀਆਂ ਹੈ, ਇੱਕ ਸੌ ਨੱਬੇ ਟ੍ਰੇਨਾਂ। ਤੇ ਜੇ ਉਹਦੇ ਨਾਲ ਅਸੀਂ ਸਾਡਾ ਇੱਕ ਹੁੰਦਾ ਏ ਟੀ ਵੀ ਯੂ, ਇਹਨੂੰ ਕਹਿੰਦੇ ਆ ਟ੍ਰੈਫਿਕ ਵਾਹੀਕਲ ਯੂਨਿਟ, ਇਹਨੂੰ ਅਸੀਂ ਜਿੰਨੀਆਂ ਇੱਕ ਸੌ ਨੱਬੇ ਟ੍ਰੇਨਾਂ ਨਾਲ ਮਲਟੀਪਲਾਈ ਕਰਦੇ ਹਾਂ, ਜਿੰਨੀਆਂ ਕਾਰਾਂ ਉਰੇ ਨਿਕਲਦੀਆਂ, ਉਸ ਦੀ ਜੇ ਔਸਤ ਕੱਢੀਏ ਤੇ ਤਕਰੀਬਨ ਉਹ ਛੇ ਲੱਖ ਜਿਹੜੀ ਆ ਉਹ ਵਾਹੀਕਲਸ ਦੀ ਬਣ ਜਾਂਦੀ ਆ ਉਰੇ। ਜਿਹੜਾ ਜਿੱਥੇ ਇੱਕ ਲੱਖ ਹੋਵੇ, ਉੱਥੇ ਵੀ ਅਸੀਂ ਜ਼ਿੰਮੇਵਾਰੀ ਰੇਲਵੇ ਵਾਲੇ ਲੈ ਲੈਂਦੇ ਆ ਵੀ ਇਹ ਪੁਲ ਹੁਣ ਅਸੀਂ ਬਣਾਵਾਂਗੇ। ਤੇ ਇਹ ਜ਼ਿੰਮੇਵਾਰੀ ਤਕਰੀਬਨ ਇਹ ਮੈਂ ਸਮਝਦਾ ਸਾਰੀ ਜ਼ਿੰਮੇਵਾਰੀ ਅਸੀਂ ਜਦੋਂ ਲੈ ਲਈ ਵੀ ਛੇ ਲੱਖ, ਤਕਰੀਬਨ ਜੇ ਲਾਓ ਤਿੰਨ ਚਾਰ ਤੋਂ ਹਜ਼ਾਰ ਜਿਹੜੀ ਗੱਡੀ ਆ ਰੋਜ਼ ਦੀ, ਮੈਂ ਵੱਧ ਵੀ ਇਹ ਅੰਦਾਜ਼ਾ ਬਾਈ ਦਾ ਲੱਗਿਆ ਹੋਇਆ ਵੀ ਤਿੰਨ ਤੋਂ ਚਾਰ ਹਜ਼ਾਰ ਗੱਡੀ ਰੋਜ਼ ਦੀ, ਸਕੂਟਰ, ਹੋਰ ਟਰੈਕਟਰ, ਟਰਾਲੀਆਂ, ਟਰੱਕ ਉਹ ਅਲੱਗ, ਇਹ ਰੋਜ਼ ਦੀ ਉਹਨਾਂ ਨਿਕਲਦੀ ਆ। ਤੇ ਇਹ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਅਸੀਂ ਇਹ ਜਿਹੜਾ ਸਾਰੇ ਦਾ ਸਾਰਾ ਜਿੱਡਾ ਵੀ ਇਹ ਵੱਡਾ ਆਰਓਬੀ ਬਣੇਗਾ, ਇਹਦੀ ਕੀਮਤ ਉਸ ਵੇਲੇ ਆਈ ਸੀ ਚੁਹੱਤਰ ਸੱਤਰ ਪੁਆਇੰਟ ਛਪੰਜਾ ਕਰੋੜ, ਸੱਤਰ ਕਰੋੜ ਛਪੰਜਾ ਲੱਖ ਰੁਪਏ ਇਹਦੀ ਉਨੱਤੀ ਦੋ ਚੌਵੀ ਨੂੰ ਇਹ ਫਾਈਨਲ ਹੋ ਗਿਆ। ਇੱਥੇ ਜੁਆਇੰਟ ਸਰਵੇ ਟੀਮ ਆ ਗਈ ਪੀਡਬਲਯੂਡੀ ਪੰਜਾਬ ਦੀ ਤੇ ਰੇਲਵੇ ਦੀ। ਅਸੀਂ ਇਹਦਾ ਅੱਗੇ ਪ੍ਰੋਸੈਸ ਸ਼ੁਰੂ ਕਰਤਾ। ਅੰਦਾਜ਼ਾ ਲਾਓ ਤੁਸੀਂ ਵੀ ਕਿਸ ਤਰੀਕੇ ਨਾਲ ਖੱਜਲ ਖੁਆਰੀ ਕਰ ਰਹੇ ਆ। ਇਹ ਤੁਹਾਨੂੰ ਮੈਂ ਦੱਸ ਰਿਹਾ, ਜਿਹੜਾ ਉਰੇ ਟੀਮ ਆ ਗਈ ਉਨੱਤੀ ਦੋ ਚੌਵੀ ਨੂੰ ਆ ਕੇ ਇਹ ਫੈਸਲਾ ਅਸੀਂ ਰੇਲਵੇ ਵਾਲਿਆਂ ਨੇ ਕਰ ਲਿਆ ਵੀ ਇਹਨੂੰ ਅਸੀਂ ਸੱਤਰ ਕਰੋੜ ਛਪੰਜਾ ਲੱਖ ਚ ਅਸੀਂ ਬਣਾਵਾਂਗੇ। ਹੁਣ ਤਾਂ ਤਕਰੀਬਨ ਇਹ ਰੁਕ ਗਿਆ, ਹੁਣ ਇਹ ਸੌ ਕਰੋੜ ਤੱਕ ਜਾਊਗਾ। ਇਹਦੇ ਨਾਲ ਕੋਈ ਜਿਹੜੀ ਅਪਰੋਚ ਰੋਡ ਆ ਉਹ ਅਸੀਂ ਬਣਾਵਾਂਗੇ, ਕੋਈ ਸੀਵਰੇਜ ਆ, ਪਾਣੀ ਦੀ ਸਮੱਸਿਆ ਹੈ ਉਹ ਅਸੀਂ ਬਣਾਵਾਂਗੇ। ਜਿੰਨਾ ਚਿਰ ਇਹ ਬੰਦ ਰਹੂਗਾ ਓਨਾ ਚਿਰ ਜਿਹੜੀਆਂ ਦੂਜੀਆਂ ਕੋਈ ਵੀ ਰੋਡ ਕਿਉਂਕਿ ਬੰਦ ਹੋਊਗਾ, ਕਿਸੇ ਪਾਸਿਓਂ ਤਾਂ ਆਉਣਾ ਜਾਣਾ ਹੈ, ਉਹਦੀ ਜਿਹੜੀ ਸੜਕ ਦੀ ਮੁਰੰਮਤ, ਉਹ ਸੜਕ ਦੀ ਦੇਖਭਾਲ ਅਸੀਂ ਉਹਨੂੰ ਠੀਕ ਕਰਾਂਗੇ ਜਿੰਨਾ ਚਿਰ ਇਹ ਪੁਲ ਬਣੂਗਾ, ਉਦੋਂ ਬਾਅਦ ਹੈਂਡਓਵਰ ਕਰ ਦਾਂਗੇ। ਹੁਣ ਇਹ ਕੁਛ ਕਰਦਿਆਂ ਨੂੰ ਆ ਚਿੱਠੀ ਪੱਤਰ ਕਰਦੇ ਕਰਦੇ ਆ ਇੰਨੀਆਂ ਚਿੱਠੀਆਂ ਏ ਜਿਹੜੀਆਂ ਅਸੀਂ ਹਰ ਰੋਜ਼ ਇਹਨਾਂ ਨੂੰ ਲਿਖਦੇ ਆ, ਹਰ ਰੋਜ਼ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਕੰਮ ਕਰੋ, ਇਹ ਕੰਮ ਕਰੋ, ਇਹ ਕੰਮ ਕਰੋ। ਅੱਠ ਮਹੀਨੇ ਲਗਾਤਾਰ ਆ ਆ ਫੜੋ ਜੀ, ਦੇਖੋ ਆ ਆ ਚਿੱਠੀਆਂ ਏ ਜਿਹੜੀਆਂ ਅਸੀਂ ਰੋਜ਼ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਅਸੀਂ ਰੋਜ਼ ਆ ਆ ਲਿਖਦੇ ਆ। ਹੁਣ ਕੀ ਰੌਲਾ ਏ, ਜਿਹੜਾ ਇਹਨਾਂ ਦਾ ਉਹ ਕੰਟਰੈਕਟਰ ਸੀ ਜਿਹਨੇ ਇਹ ਬਣਾਉਣਾ ਸੀ, ਉਹਨੇ ਇਹ ਬਣਾਇਆ ਨਹੀਂ। ਹੁਣ ਸਰਕਾਰ ਤੇ ਉਹਦੇ ਲਿਟੀਗੇਸ਼ਨ ਚਲੇ ਗਏ ਉਹ ਸਰਕਾਰ ਤੇ ਆ ਜਿਹੜੇ ਜਿਹੜਾ ਜਿਹੜੀ ਕੰਟਰੈਕਟਰ ਆ, ਜਿਹਦਾ ਮੈਂ ਤੁਹਾਨੂੰ ਦੱਸਿਆ ਵੀ ਇਹ ਅਟਲਾਂਟਾ ਰੋਪੜ ਵਾਲਾ, ਉਹ ਲਿਟੀਗੇਸ਼ਨ ਚਲਾ ਗਿਆ। ਹੁਣ ਇਹ ਕੀ ਕਹਿੰਦੇ ਆ ਜਦੋਂ ਲਿਟੀਗੇਸ਼ਨ ਤੇ ਪੰਜਾਬ ਸਰਕਾਰ, ਅਸੀਂ ਇਹਨਾਂ ਨੂੰ ਇਹ ਕਿਹਾ ਬਾਰ-ਬਾਰ, ਚੀਫ ਸੈਕਟਰੀ ਜਿਹੜੇ ਨੇ ਇਸ ਵੇਲੇ ਦੇ, ਮੈਂ ਨਿੱਜੀ ਗੱਲ ਕੀਤੀ, ਰਵੀ ਭਗਤ ਜੀ ਜਿਹੜੇ ਇਸ ਵੇਲੇ ਪੀਡਬਲਯੂਡੀ ਦੇ ਉਹ ਸੈਕਟਰੀ ਵੀ ਨੇ ਤੇ ਸੀਐਮ ਹਾਊਸ 'ਚ ਉੱਥੇ ਵੀ ਉਹ ਪ੍ਰਿੰਸੀਪਲ ਸੈਕਟਰੀ ਨੇ, ਮਤਲਬ ਸੀਨੀਅਰ ਮੋਸਟ ਆਫੀਸਰ ਨੇ। ਬਾਕੀ ਏਜੀ ਆਫਿਸ ਗੱਲਾਂ ਕੀਤੀਆਂ ਬਈ ਭਾਈ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਆ, ਲੋਕੀ ਬਹੁਤ ਤਕਲੀਫ 'ਚ ਨੇ, ਔਰ ਮੈਂ ਰੇਲਵੇ ਮਿਨਿਸਟਰ ਹਾਂ, ਰੇਲਵੇ ਮਿਨਿਸਟਰ ਹੁੰਦੇ ਅਸੀਂ ਤੁਹਾਡੀ ਇੱਕ ਰੁਪਈਆ ਨਹੀਂ ਲੱਗਣ ਦਿੰਦੇ, ਜਿਹੜਾ ਵੀ ਪੁਲ ਆ, ਜਿਹੜਾ ਵੀ ਬਣਾਉਣਾ, ਉਹ ਮੈਂ ਐਜ਼ ਏ ਰੇਲਵੇ ਮਿਨਿਸਟਰ ਮੇਰਾ ਕੰਮ। ਉਹ ਵੀ ਪੰਜਾਬ ਨੂੰ ਰੇਲਵੇ ਮਿਨਿਸਟਰ ਮਿਲਿਆ ਹੋਵੇ ਤੇ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਕੋਈ ਪੁਲ ਨਾ ਰਹਿ ਜੇ। ਦੂਜੀ, ਮੁੱਖ ਮੰਤਰੀ ਸਾਹਿਬ ਨੇ, ਤੁਸੀਂ ਆਪ ਸਾਰਿਆਂ ਨੇ ਸੁਣਿਆ, ਅੰਮ੍ਰਿਤਸਰ ਕਿਹਾ ਵੀ ਭਾਈ ਰਵਨੀਤ ਬਿੱਟੂ ਤਾਂ ਐਮਪੀ ਆ, ਐਮਐਲਏ ਆ, ਮੰਤਰੀ ਆ, ਇਹ ਰੇਲਵੇ ਦਾ ਇਹ ਕੋਈ ਪੁਲ ਪਲ ਬਣਾਵੇ। ਠੀਕ ਆ ਗੱਲ ਉਹਨਾਂ ਦੀ, ਪੁਲ ਬਣਾਉਣ ਤੇ ਹੀ ਆਏ, ਪਰ ਗੱਲ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਦਾ ਮਹਿਕਮਾ ਪੀਡਬਲਯੂਡੀ ਆ, ਉਹ ਸਿਰਫ ਜਿਹੜਾ ਡਿਜ਼ਾਈਨ ਬਣਿਆ ਉਹ ਡਿਜ਼ਾਈਨ ਤੇ ਅੱਜ ਤੱਕ ਸਾਈਨ ਨਹੀਂ ਕਰਨਾ ਕਰਨਾ ਕਰਨ ਦੇ ਰਿਹਾ, ਕਿਉਂਕਿ ਅਖੀਰ ਜੇ ਅਸੀਂ ਇਹ ਪੁਲ ਬਣਾਉਣਾ, ਇਹਨੇ ਉਤਰਨਾ ਤਾਂ ਜਾ ਕੇ ਪੀਡਬਲਯੂਡੀ ਦੀ ਸੜਕ ਤੇ ਆ ਨਾ, ਉਹ ਤਾਂ ਪੰਜਾਬ ਸਰਕਾਰ ਦੀ ਆ। ਇੱਧਰਲੇ ਰੋਪੜ ਵਾਲੇ ਪਾਸੇ ਵੀ ਪੁਲ ਆਹ ਸਾਰਾ ਸਾਡੇ ਕੋਲ ਆ, ਇਹ ਰੇਲਵੇ ਦੀ ਪ੍ਰਾਪਰਟੀ। ਜਦੋਂ ਉਤਰਨਾ ਉਹਨੇ ਜਾ ਕੇ ਰੋਪੜ ਵਾਲੀ ਇੱਧਰ ਵੱਲ ਨੂੰ ਤਾਂ ਪੀਡਬਲਯੂਡੀ ਦੀ ਸੜਕ ਆ ਉਹ, ਜੇ ਇੱਧਰ ਨੂੰ ਉਤਰਨਾ ਤਾਂ ਪੀਡਬਲਯੂਡੀ ਦੀ ਸੜਕ ਆ। ਇਹ ਮੈਂ ਆ ਪਿਛਲੇ ਆਖਰੀ ਮੀਟਿੰਗ ਜਿਹੜੀ ਹੋਈ ਆ, ਉਹ ਆਖਰੀ ਮੀਟਿੰਗ ਇਹਨਾਂ ਨਾਲ ਕੀਤੀ ਆ ਜੀ। ਆਖਰੀ ਮੀਟਿੰਗ ਆ ਜਿਹੜੀ ਹੁਣ ਵੀ ਸੁਣ ਲਓ, ਜਿਹਦੇ ਵਿੱਚ ਇਹਨਾਂ ਦੇ ਸਾਰੇ ਸਤਾਈ ਇੱਕ ਦੋ ਹਜ਼ਾਰ ਪੱਚੀ ਨੂੰ ਜਦੋਂ ਮੈਂ ਦੇਖਿਆ ਵੀ ਐਨਓਸੀ ਦਾ ਕੋਈ ਰਾਹ ਹੀ ਨਹੀਂ ਦੇ ਰਹੇ, ਤਾਂ ਮੈਨੂੰ ਕੋਈ ਸ਼ੌਕ ਨਹੀਂ ਸੀ ਮੀਡੀਆ ਮੂਹਰੇ ਅੱਜ ਸਾਨੂੰ ਆਉਣ ਦਾ, ਕੋਈ ਮੀਡੀਆ ਨੂੰ ਵਿੱਚ ਲਿਆ ਕੇ ਲੋਕਾਂ ਨੂੰ ਦੱਸਣ ਦਾ ਵੀ ਇਹ ਅੜਿੱਕਾ ਸਿੰਘ ਜਿਹੜੇ ਨੇ ਨਾ, ਇਹ ਭਗਵੰਤ ਮਾਨ ਸਿੰਘ ਜਿਹੜੇ ਚੌਵੀ ਘੰਟੇ ਸਿਰਫ ਗੱਪ, ਚੌਵੀ ਘੰਟੇ ਚੁਟਕਲੇ। ਪਰ ਜੇ ਪੰਜਾਬ ਸਰਕਾਰ ਕੋਲ ਅਸੀਂ ਮੰਨਦੇ ਹਾਂ ਪੈਸਾ ਨਹੀਂਗਾ, ਜਾਂ ਤਾਂ ਪੈਸਾ ਬਣਾਉਣ ਜੀ ਜੀ ਉਹਨਾਂ ਦਾ ਮਤਲਬ ਦਿਲ ਖੁਸ਼ ਹੋ ਕੇ ਅਸੀਂ ਕਹਾਂਗੇ ਸਵਾਗਤ ਕਰਾਂਗੇ। ਜੇ ਹੁਣ ਪੈਸਾ ਨਹੀਂਗਾ, ਆ ਸੜਕ ਦਾ ਹਾਲ ਦੇਖ ਹੀ ਲਿਆ ਤੁਸੀਂ ਕੀ ਆ, ਤੇ ਅਸੀਂ ਸੌ ਕਰੋੜ ਦਾ ਪੁਲ ਬਣਾਉਣ ਨੂੰ ਤਿਆਰ ਆ। ਇੱਕ ਸਾਈਨ ਪੀਡਬਲਯੂਡੀ ਵਾਲੇ ਉਸ ਨਕਸ਼ੇ ਤੇ ਨਹੀਂ ਕਰਦੇ, ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਇਹਦੇ ਵਿੱਚ ਕੁਝ ਖਾਣ ਨੂੰ ਨਹੀਂ ਮਿਲਣਾ। ਜੇ ਪੰਜਾਬ ਸਰਕਾਰ ਦੇ ਕੋਲ ਇਹ ਪੁਲ ਚਲਿਆ ਜਾਂਦਾ, ਆਪਦੇ ਕੋਲ ਤਾਂ ਪੈਸੇ ਨਹੀਂ, ਪਰ ਜੇ ਪੁਲੇ ਚਲੇ ਜਾਂਦਾ ਤੇ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ, ਪੰਜਾਬ ਸਰਕਾਰ ਦੇ ਅਫਸਰ ਨੇ, ਉਹਨਾਂ ਦੇ ਕੋਲੇ ਸੌ ਕਰੋੜ ਚ ਜਿਹੜਾ ਮਹੀਨਾ ਬਣਨਾ, ਹਫਤਾ ਬਣਨਾ, ਉਹ ਪੈਸਾ ਕਿਵੇਂ ਜਾਊਗਾ? ਉਹ ਉਹ ਲਾਲ ਟਪਕਦੀ ਆ, ਲਾਲ ਚੋਂਦੀ ਆ। ਉਹ ਕਹਿੰਦੇ ਕੀ ਹੁੰਦਾ, ਨਾ ਨੌ ਮਣ ਤੇਲ ਹੋਵੇ
ਨਾਰਾ ਦਾ ਨੱਚੇ, ਨਾਰਾ ਦਾ।
ਤੇ ਇਹਨਾਂ ਕੋਲ ਤਾਂ ਸੌ ਕਰੋੜ ਨਾ ਆਉਣਾ, ਨਾ ਇਹਨਾਂ ਤੋਂ ਪੁਲ ਬਣਨਾ। ਅਸੀਂ ਕਹਿੰਦੇ ਆ ਵੀ ਲਿਆਓ ਭਾਈ, ਅਸੀਂ ਆ ਟੈਂਡਰ ਲਾਤਾ, ਸਭ ਕੁਝ ਕਰਤੇ, ਇੱਕ ਪੀਡਬਲਯੂਡੀ ਵਾਲੇ ਸਾਈਨ ਕਰਨੇ ਆ ਬਈ ਠੀਕ ਆ ਤੁਸੀਂ ਬਣਾਓ। ਅੱਜ ਹੁਣ ਇਹ ਦੱਸ ਦਿਓ ਵੀ ਇਹ ਸਾਈਨ ਕਿਉਂ ਨਹੀਂ ਕਰਦੇ? ਮੈਂ ਸਿੱਧਾ ਪੁੱਛਣਾ ਚਾਹੁੰਦਾ ਮੀਡੀਆ ਰਾਹੀਂ, ਮੁੱਖ ਮੰਤਰੀ ਸਾਹਿਬ ਤੁਸੀਂ ਮੈਨੂੰ ਕਿਹਾ ਸੀ ਵੀ ਪੁਲ ਬਣਾਉਣ ਦਾ ਕੰਮ ਆ, ਪਰ ਅੱਜ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਇੱਕੀ ਤੱਕ ਪਹਿਲਾਂ ਸਾਰਿਆਂ ਨੇ ਇਹ ਕੰਮ ਕੀਤਾ, ਇੱਕੀ ਤੋਂ ਬਾਅਦ ਇਹ ਕੋਰਟ ਕੇਸ ਚਲਾ ਗਿਆ, ਜਿਹੜਾ ਇਹ ਸੀਗਾ ਕੰਟਰੈਕਟਰ ਉਹ ਉਹਦੇ ਅਟਲਾਂਟਾ ਵਾਲਾ ਕੋਰਟ ਚਲਾ ਗਿਆ। ਉਹ ਪੰਜਾਬ ਸਰਕਾਰ ਤੇ ਉਹਨਾਂ ਦੀ ਵਿੱਚ ਗੱਲ ਆ, ਸਾਡਾ ਇਹ 'ਚ ਕੋਈ ਰੌਲਾ ਨਹੀਂਗਾ। ਪਰ ਅਸੀਂ ਕਹਿੰਦੇ ਆ ਵੀ ਨਵੇਂ ਸਿਰਿਓਂ ਭਾਈ ਬਣਾ ਲਓ, ਬਣਾ ਲਓ। ਜਿੱਦਣ ਦਾ ਅੱਠ ਮਹੀਨੇ ਹੋ ਗਏ, ਜਿੱਦਣ ਦਾ ਮੈਂ ਮੰਤਰੀ ਬਣਿਆ, ਤੀਜੀ ਸਰਕਾਰ ਬਣੀ ਆ ਮੋਦੀ ਸਾਹਿਬ ਦੀ, ਕਹਿ ਕਹਿ ਥੱਕ ਗਏ, ਕਹਿ ਕਹਿ ਥੱਕ ਗਏ ਵੀ ਅਸੀਂ ਸੌ ਕਰੋੜ ਰੁਪਈਆ ਲਾ ਕੇ ਇਹਨੂੰ ਬਣਾਉਨੇ ਆ, ਬਣਾਉਨੇ ਆ, ਬਣਾਉਨੇ ਆ। ਇੱਕ ਪੀਡਬਲਯੂਡੀ ਵਾਲੇ ਸਿਰਫ ਇੱਕ ਸਾਈਨ ਕਰਨੇ ਆ, ਕਿਉਂਕਿ ਬਾਅਦ ਸਾਨੂੰ ਕਹਿਣਗੇ ਜੀ ਤੁਸੀਂ ਇਹ ਸਹੀ ਨਹੀਂ ਬਣਾਇਆ, ਤੁਸੀਂ ਗਲਤ ਬਣਾਤਾ, ਤੁਸੀਂ ਆਹ ਸੜਕ ਤੇ ਨਹੀਂ ਲਾਇਆ ਜੀ, ਆਹ ਸੜਕ ਤੇ ਨਹੀਂ ਲਾਉਣਾ ਸੀ, ਕਿਉਂਕਿ ਕੱਲ ਨੂੰ ਇਹ ਇਹ ਅਸੀਂ ਤਾਂ ਡਬਲ ਬਣਾ ਰਹੇ ਹਾਂ ਇਹਨੂੰ, ਸਿੰਗਲ ਨਹੀਂ ਵੀ ਡਬਲ ਜਿਹੜਾ ਪੁਲ ਆ ਉਹ ਬਣੇਗਾ। ਪਰ ਮੈਂ ਸਿਰਫ ਇਹੀ ਤੁਹਾਡੇ ਕੋਲ ਕਹਿਣਾ ਵੀ ਉਰੇ ਦੇ ਲੋਕ ਨਹੀਂ ਆਉਣ ਵਾਲੇ ਦਿਨਾਂ 'ਚ ਫਿਰ ਮੈਂ ਲੋਕਾਂ ਨੂੰ ਭਾਈ ਨਾਲ ਲੈ ਕੇ ਕੋਈ ਨਾ ਕੋਈ ਐਜੀਟੇਸ਼ਨ ਛੇੜਾਂਗੇ, ਕੋਈ ਨਾ ਕੋਈ ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਲੋਕਾਂ ਨੂੰ ਤਕਲੀਫ 'ਚ ਅਸੀਂ ਨਹੀਂ ਦੇਖ ਸਕਦੇ ਵੀ ਉਰੇ ਲੋਕ ਘੰਟਾ ਵਧੀਆ ਹੁਣ ਵੀ ਪੰਜ ਮਿੰਟ ਹੋਏ ਆ ਆ ਖੁੱਲਿਆ ਸੀ ਲੈ ਫਿਰ ਬੰਦ ਹੋ ਗਿਆ।
ਬਿੱਟੂ ਜੀ,
ਪੰਜ ਮਿੰਟ ਪਹਿਲਾਂ ਖੁੱਲਿਆ ਸੀ, ਇੱਕ ਸੌ ਨੱਬੇ ਟ੍ਰੇਨਾਂ ਲੰਘਣੀਆਂ ਉਰੇ, ਇੱਕ ਸੌ ਨੱਬੇ ਟ੍ਰੇਨਾਂ ਵਾਰ ਇਹ ਬੰਦ ਹੋਣਾ ਤੇ ਇੱਕ ਸੌ ਨੱਬੇ ਵਾਰ ਲੋਕਾਂ ਨਾਲ ਉਰੇ ਖੱਜਲ ਖੁਆਰੀ ਹੋਣੀ ਆ। ਤੇ ਉਹ ਜੇ ਇਹ ਇੱਥੇ ਪੁਲ ਬਣ ਜਾਊਗਾ ਕਿਹਦਾ ਫਾਇਦਾ ਜੀ? ਇਹ ਚ ਬੀਜੇਪੀ ਦਾ ਫਾਇਦਾ ਹੈ ਕੋਈ ਜਾਂ ਕਿਸੇ ਲੀਡਰ ਦਾ ਕੋਈ ਫਾਇਦਾ ਹੈ ਜੀ? ਸਿਰਫ ਇਹ ਆਪਣੀ ਕਿਸੇ ਦੀ ਇਹਨਾਂ ਦੇ ਕੋਆਰਡੀਨੇਸ਼ਨ ਨਹੀਂ ਹੈ, ਮੁੱਖ ਮੰਤਰੀ ਨੂੰ ਪਤਾ ਹੀ ਨਹੀਂਗਾ ਕੀ ਕਰਨਾ ਕੀ ਨਹੀਂ ਕਰਨਾ, ਜੋ ਮਨਮਰਜ਼ੀ ਅਫਸਰ ਕਰ ਰਹੇ ਆ। ਤੇ ਮੈਂ ਤੁਹਾਡੇ ਰਾਹੀਂ ਕਹਿਣਾ ਵੀ ਜੇ ਇਹ ਸਾਈਨ ਨਹੀਂ ਕਰਦੇ ਤਾਂ ਫਿਰ ਲੋਕ ਜੋ ਕਹਿਣਗੇ ਉਹਨਾਂ ਨਾਲ ਰਲ ਕੇ ਕੋਈ ਇਹ ਇਹ ਖੱਜਲ ਖੁਆਰੀ ਤਾਂ ਹੋਣ ਨਹੀਂ ਦੇਣੀ ਇਹਨਾਂ ਨੂੰ। ਫਿਰ ਅਗਲਾ ਜਿਹੜਾ ਸੰਘਰਸ਼ ਦਾ ਤਰੀਕਾ ਹੋਊਗਾ ਉਹ ਕਰਾਂਗੇ, ਕਿਉਂਕਿ ਅੱਠ ਮਹੀਨੇ ਮੈਂ ਕਹਿ ਕਹਿ ਥੱਕ ਗਿਆ, ਕਹਿ ਕਹਿ ਥੱਕ ਗਿਆ। ਇਹ ਸਾਈਨ ਇਹਨਾਂ ਦਾ ਚੀਫ ਇੰਜੀਨੀਅਰ ਨੇ ਇੱਕ ਸਾਈਨ ਕਰਨੇ, ਇਕੱਲੇ ਚੀਫ ਨੇ, ਉਹਨੂੰ ਚੀਫ ਸੈਕਟਰੀ ਤੇ ਅੱਜ ਤੱਕ ਸੈਕਟਰੀ ਸਾਈਨ ਨਹੀਂ ਕਰਾ ਸਕੇ, ਤੇ ਮੁੱਖ ਮੰਤਰੀ ਤੇ ਚਲੋ ਹੁਣ ਐਨਕਾਂ ਹੀ ਲਾ ਲੀਆਂ, ਕਹਿਣਾ ਹੀ ਕੀ ਹੈ।
ਬਿੱਟੂ ਜੀ, ਗੱਲ ਕਰਦੇ ਹਾਂ, ਜੱਦੀ ਇਲਾਕੇ 'ਚ ਪਹੁੰਚੇ ਹੋ, ਦੋਰਾਹਾ ਸ਼ਹਿਰ ਦਾ ਜਿਹੜਾ ਰੇਲਵੇ ਸਟੇਸ਼ਨ ਆ ਮੁੱਢਲੀਆਂ ਸਹੂਲਤਾਂ ਤੋਂ ਵੀ ਬਹੁਤ ਪਿੱਛੇ ਹੈ। ਲੋਕਾਂ ਵੱਲੋਂ ਬਾਰ-ਬਾਰ ਮੈਮੋਰੰਡਮ ਦਿੱਤੇ ਗਏ ਨੇ, ਕੋਈ ਵੱਡੇ ਮਤਲਬ ਏਰੀਏ ਦੀ ਕਹਿ ਲਈਏ, ਦਿੱਲੀ ਕਹਿ ਲਓ, ਮੁੰਬਈ ਦੀ ਕਹਿ ਲਓ, ਕੋਈ ਵੀ ਟ੍ਰੇਨ ਲੋਕਲ ਤੋਂ ਸਿਵਾਏ ਨਹੀਂ ਰੁਕਦੀ, ਕੀ ਕਾਰਨ ਹੈ?
ਮੈਂ ਕਿਹਾ ਜੀ ਜੋ ਤੁਸੀਂ ਕਹੋਗੇ ਅੱਜ ਮੈਨੂੰ, ਜੇ ਜੋ ਕੁਝ ਚਾਹੋਗੇ ਇੱਥੇ ਉਹ ਹੋਊਗਾ।